ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਤੁਹਾਡੀ ਨਾ ਨਾਲ ਦੀ ਨੇ ਤੁਹਾਡੇ ਲਈ ਜੁੱਤੀ ਗਿਫਟ ਭੇਜੀ ਆ।
ਯਾਰ, ਉਹ ਕਿੱਡੀ ਚੰਗੀ ਗਈ ਯਾਰ, ਮੇਰਾ ਕਿੱਡਾ ਧਿਆਨ ਰੱਖਦੀ ਯਾਰ। ਬਟ ਯਾਰ, ਮੈਂ ਉਹਦੇ ਜਨਮ ਦਿਨ ਤੇ ਕੋਈ ਨਹੀਂ ਗਿਫਟ ਕੀਤਾ ਸੀ ਉਹਨੂੰ।
ਤੁਸੀਂ ਕੰਜੂਸ ਜੇ ਕੇ। ਉਹ ਕਹਿੰਦੀ ਸੀ ਵੀ ਮੇਰੇ ਹੋਣ ਵਾਲੇ ਸਿਰ ਦੇ ਸਾਈਂ ਦੇ ਪੈਰਾਂ 'ਚ ਪਾ ਕੇ ਆਈ। ਐਕਸਟਰਾ ਪੈਸੇ ਦਿੱਤੇ ਉਹਨੇ ਮੈਨੂੰ। ਬੈਠ ਜੋ, ਮੈਂ ਪਾਵਾਂ, ਰਸਮ ਰਿਵਾਜ ਪੂਰੇ ਕਰੀਏ। ਅੱਖਾਂ ਬੰਦ। ਪਹਿਲੇ ਕਹਿੰਦੀ ਸੀ ਗੁਬਾਰੇ ਡਾ ਦਿਓ, ਹੁਣ ਤੁਹਾਡੇ ਪੈਰਾਂ 'ਚ ਪਾਵਾਂਗੇ। Very good. ਦੂਸਰਾ ਪੈਰ।
ਬੜੀ ਵਧੀਆ ਫਿਟਿੰਗ ਲੱਗਣ ਦੀ ਜੁੱਤੀ ਦੀ।
ਹੈ, ਉਹਨੇ ਚੁਣ ਕੇ ਭੇਜੀ ਹੈ ਨਾ। ਵੀਡੀਓ ਕਾਲ ਲਾ ਲਾ ਮੈਂ ਉਹਨਾਂ ਨੂੰ। ਹਾਂਜੀ ਮੈਮ, ਮੈਂ ਪਹੁੰਚ ਗਿਆ।
ਮੇਰਾ ਕੰਜੂਸ ਬॉयਫ੍ਰੈਂਡ ਕਿੱਥੇ ਆ?
ਐ ਨੇ।
ਜੁੱਤੀ ਪਵਾਤੀ?
ਪਵਾਤੀ ਹੈ, ਤਾਂ ਚੁੱਕੋ ਪੈਰ, ਵਿਖਾਓ ਉਹਨਾਂ ਨੂੰ।
ਬੁੱਗੇ ਆ ਕੀ ਭੇਜੀ ਆਈ?
ਕੰਜੂਸਾ ਜਿਹਾ, ਤੇਰੀਆਂ ਜਨਾਨੀਆਂ ਵਾਲੀਆਂ ਹਰਕਤਾਂ ਨੇ। ਮੈਂ ਤੈਨੂੰ ਤੇਰੇ ਜਨਮ ਦਿਨ ਤੇ ਆਪਣੀ ਜੁੱਤੀ ਗਿਫਟ ਕਰਤੀ ਹੂੰ, ਪਾ ਕੇ ਤੇ ਨੱਚ।
ਚਲੋ ਠੀਕ ਹੈ, ਮੈਂ ਚੱਲਦਾ। ਇਹਨਾਂ ਨੂੰ ਫਿੱਟ ਆ ਗਈ ਆ। ਖੜੇ ਹੋ ਕੇ ਵਿਖਾਇਓ, ਥੋੜਾ ਤੁਰ ਕੇ ਵਿਖਾਇਓ। ਕੀ ਬਾਤ ਹੈ! ਇਹਦੇ ਨਾਲ ਸੂਟ ਪਾ ਲਿਓ, ਉਹੀ ਜੱਚਣਾ ਜੇ।